ਭਗਵੰਤ ਮਾਨ ਚੇਤਾਵਨੀ ਦੇ ਰਹੇ ਹਾਂ ਅਸੀਂ। ਭਗਵੰਤ ਮਾਨ ਭੂਤਰਿਆ ਵਾ ਨਾ, ਇਹ ਦੇਖੋ ਸਰਕਾਰ ਪਤਾ ਨਹੀਂ ਕਿਹਦੀ ਆਉਣੀ ਹੈ ਗਾਹਾਂ ਨੂੰ, ਕਿਹਦੀ ਨਹੀਂ ਆਉਣੀ ਹੈਗੀ। ਇਹ ਮੁੱਖ ਮੰਤਰੀ ਦਾ ਹੁਣ ਗਿਆ ਇਹ ਬਸ, ਇਹਦੇ ਕੋਲ ਸਿਰਫ ਆਪਾਂ 18 ਮਹੀਨੇ ਕਹਿ ਸਕਦੇ ਹਾਂ, 18 ਮਹੀਨੇ ਦੇ ਵੀ ਘੱਟ ਸਮਾਂ ਹੈ। ਇਹ ਕਹਿੰਦਾ ਮੈਂ ਖਰੇ ਆਪਣੇ ਨੰਬਰ ਬਣਾ ਰਿਹਾ, ਇਹ ਕਹਿੰਦਾ ਮੈਂ ਮਾਸਟਰ ਦਾ ਮੁੰਡਾ, ਮੈਂ ਕਿਸਾਨ ਦਾ ਮੁੰਡਾ। ਇਹਨੇ ਮਾਸਟਰ ਵੀ ਕੁੱਟੇ, ਇਹਨੇ ਹੁਣ ਕਿਸਾਨ ਵੀ ਕੁੱਟ ਰਿਹਾ ਦੁਬਾਰਾ ਫੇਰ। ਇਹ ਨਿਉਂਦੇ ਪਾ ਰਿਹਾ, ਇਹਨੂੰ ਮੁੜਨੇ ਪੈਣੇ ਆ। ਇਹ ਉਹਦੇ ਨਾਲੋਂ ਕਈ ਗੁਣਾ ਜ਼ਿਆਦਾ ਨਿਉਂਦੇ ਮੋੜਾਂਗੇ ਅਸੀਂ ਭਗਵੰਤ ਮਾਨ ਨੂੰ। ਭਗਵੰਤ ਮਾਨ ਸਰਕਾਰ ਇੰਨੀ ਨਿਕੰਮੀ ਨਿਕਲੂਗੀ, ਕਿਸੇ ਨੇ ਅੰਦਾਜ਼ਾ ਕੋਈ ਲਾਇਆ ਨਹੀਂ ਤਾਂ ਹੈਗਾ। ਸਾਡਾ ਇੰਨਾ ਗਿਰਿਆ ਵਾ ਮੁੱਖ ਮੰਤਰੀ ਨਿਕਲੂਗਾ। ਆ ਇੱਕ ਭੂਤਰਿਆ ਵਾ ਕਹੂੰਗਾ ਮੈਂ ਇਹਦਾ SHO Shambhu ਥਾਣੇ ਦਾ ਜਿਹੜਾ ਭੂਤਰਿਆ ਵਾ SHO ਆ, ਇਹਨੂੰ ਹਾਲੇ ਉਹਦੇ ਦਿਮਾਗ ਪਰ ਭੂਤ ਸਵਾਰ ਹੋਇਆ ਵਾ। ਉਹਨੂੰ ਇਹ ਨਹੀਂ ਪਤਾ ਹੈਗਾ ਵੀ ਤੂੰ ਜੋ ਕੰਮ ਕਰ ਰਿਹਾ ਹੈ ਕਿੰਨਾ ਘਟੀਆ ਕੰਮ ਕਰ ਰਿਹਾ ਹੈ। ਪਰ ਸਰਕਾਰ ਆ ਜਿਹੜੀ ਇਹ ਸਹਿ ਦੇ ਰਹੀ ਆ, ਉਹ ਆਪਣੀਆਂ ਫੀਤੀਆਂ ਨੂੰ ਦੇਖ ਰਹੇ ਆ, ਮੈਂ ਫੀਤੀਆਂ ਵਧਾ ਲਵਾਂ, ਉਹਦੀਆਂ ਫੀਤੀਆਂ ਇੱਕਣ ਤਾਂ ਨਹੀਂ ਵਧਣੀਆਂ ਹੈਗੀਆਂ। ਮੈਂ ਕਿਸਾਨਾਂ ਤੇ ਮਜ਼ਦੂਰਾਂ ਨਾਲ ਟੱਕਰ ਲੈ ਕੇ ਉਹਨਾਂ ਦੀ ਕੁੱਟਮਾਰ ਕਰਕੇ ਮੇਰੀ ਫੀਤੀਆਂ ਵੱਧ ਜਾਣਗੀਆਂ, ਇਹ ਬਿਲਕੁਲ ਨਹੀਂ ਬਰਦਾਸ਼ਤ ਕੀਤਾ ਜਾਏਗਾ ਤੇ ਜੋ ਇਹਨੇ ਕੀਤਾ ਉਹਦਾ ਹਰਜਾਨਾ ਭੁਗਤਣਾ ਪਊਗਾ।
ਧੱਕੇਸ਼ਾਹੀ ਤਾਂ ਪ੍ਰਸ਼ਾਸਨ ਜਦੋਂ ਸਰਕਾਰ ਦੇ ਇਹਨਾਂ ਤੇ ਦਬਾਅ ਹੁੰਦਾ, ਜਿਹੜੀ ਹੱਦ ਤੱਕ ਇਹਨਾਂ ਤੋਂ ਜਾਇਆ ਜਾਂਦਾ ਉਸ ਤੇ ਗਏ ਨੇ। ਪਰ ਜਿਹੜੀ ਸਭ ਤੋਂ ਵੱਡੀ ਗੱਲ ਇਹ ਸਾਨੂੰ ਪਤਾ ਲੱਗੀ ਹੈ, ਹਜੇ ਕੁਝ ਕੁ ਗੱਲਾਂ ਦੱਸੀਆਂ ਨੇ ਵੀ ਜਦੋਂ ਸਾਡੇ ਕੁਝ ਕਿਸਾਨ ਸ਼ਾਂਤਮਈ ਸ਼ੰਭੂ ਵੱਲ ਵਧੇ ਨੇ ਤੇ ਉਹਨਾਂ ਦੇ ਨਾਲ ਹੱਦੋਂ ਵੱਧ ਇਹਨਾਂ ਨੇ ਧੱਕੇਸ਼ਾਹੀ ਕੀਤੀ ਆ, ਸ਼ਬਦ ਵੀ ਅਪਮਾਨਜਨਕ ਬੋਲੇ ਨੇ। ਉਸ ਤੋਂ ਬਾਅਦ ਲਾਠੀ ਚਾਰਜ ਵੀ ਕੁਝ ਕਿਸਾਨਾਂ ਤੇ ਹੋਇਆ। ਉਸ ਜ਼ਿਆਦਾ ਜਿਹੜੇ ਸਾਡੇ ਬਾਹਰ ਸੀਗੇ ਉਹਨਾਂ ਤੇ ਜ਼ਿਆਦਾ ਧੱਕੇਸ਼ਾਹੀ ਹੋਈ ਆ।
ਇਹ ਸਰਕਾਰ ਇੰਨੀ ਮਾੜੀ ਸਰਕਾਰ ਹੈ ਜਿਹਦਾ ਕੋਈ ਅੰਦਾਜ਼ਾ ਨਹੀਂ ਲਾ ਸਕਦੇ। ਅਸੀਂ ਇਹ ਸਾਡੇ ਆਮ ਲੋਕ ਇਸ ਗੱਲੋਂ ਧੋਖੇ ਦੇ ਵਿੱਚ ਆ ਗਏ, ਕਿਉਂਕਿ ਜਿਹੜੀ ਪਹਿਲਾਂ ਕਾਂਗਰਸ ਸਰਕਾਰ ਤੇ ਅਕਾਲੀ ਸਰਕਾਰ ਸੀ, ਉਹਨਾਂ ਨੇ ਵੀ ਇਹ ਗੱਲ ਮਨੋ ਮਨੀ ਬਣਾ ਲਈ ਸੀ ਕਿ ਕੋਈ ਗੱਲ ਨਹੀਂ, ਇੱਕ ਵਾਰੀ ਤੁਹਾਡੀ ਵਾਰੀ ਆ, ਇੱਕ ਵਾਰੀ ਸਾਡੀ ਵਾਰੀ ਆ, ਉੱਤਰ ਕਾਟੋ ਮੈਂ ਚੜ੍ਹਾਂ ਵਾਲੀ ਉਹਨਾਂ ਨੇ ਜਿਹੜੀ ਬਣਾਈ ਹੋਈ ਸੀ, ਤੇ ਕਿਸਾਨਾਂ ਨੇ ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਵੋਟਾਂ ਪਾ ਬੈਠੇ। ਪਰ ਇਹ ਤਾਂ ਇਹਨਾਂ ਨੂੰ ਤਾਂ ਨਾ ਕੋਈ ਬੱਸ ਦਾ ਕਲੀਨਰ ਨਹੀਂ, ਬੱਸ ਦਾ ਕਲੀਨਰ ਸਿਆਣਾ ਹੁੰਦਾ, ਇਹਨਾਂ ਨੂੰ ਤਾਂ ਕੋਈ ਟਰੱਕ ਦਾ ਕਲੀਨਰ ਵੀ ਨਾ ਰੱਖਦਾ ਨਾ। ਜਿਹੋ ਜਿਹੀਆਂ ਇਹਨਾਂ ਦੀਆਂ ਹਰਕਤਾਂ ਨੇ, ਨਾ ਇਹਨਾਂ ਨੂੰ ਬੋਲਣਾ ਆਉਂਦਾ, ਨਾ ਇਹਨਾਂ ਨੂੰ ਸਰਕਾਰ ਚਲਾਉਣੀ ਆਉਂਦੀ ਹੈ। ਇਹ ਬੀਜੇਪੀ ਦੇ ਇਸ਼ਾਰਿਆਂ ਤੇ ਚੱਲੇ ਨੇ, ਜੋ ਬੀਜੇਪੀ ਨੇ ਕਿਹਾ ਉਹ ਸਾਡੇ ਨਾਲ ਇਹਨਾਂ ਨੇ ਵਰਤਾਰਾ ਕਰਿਆ।
ਜਿਨ੍ਹਾਂ ਨੇ ਟਰਾਲੀ ਚੋਰੀ ਕੀਤੀ ਉਹਨਾਂ ਤੇ ਪਰਚਾ ਕਰਨ ਦੀ ਬਜਾਏ, ਜਿਨ੍ਹਾਂ ਨੇ ਜਾ ਕੇ ਦੱਸਿਆ, ਸਾਡੇ ਵਰਕਰਾਂ ਨੇ ਦੱਸਿਆ ਜਾ ਕੇ ਕਿ ਟਰਾਲੀ ਇਹਨਾਂ ਦੇ ਘਰਾਂ ਖੜੀਆਂ ਨੇ, ਉੱਥੋਂ ਪੁਲਿਸ ਨੂੰ ਨਾਲ ਲਿਜਾ ਕੇ ਟਰਾਲੀਆਂ ਕਢਵਾਈਆਂ, ਪਰੰਤੂ ਉਹਨਾਂ ਤੇ ਹੀ ਉਲਟ ਪਰਚੇ ਕਰਤੇ ਸਰਕਾਰ ਨੇ। ਉਹਨਾਂ ਤੇ ਪਰਚੇ ਰੱਦ ਕਰਵਾਉਣ ਲਈ ਤੇ ਸ਼ੰਭੂ ਵਾਲੇ SHO ਜਿਨ੍ਹਾਂ ਨੇ ਸਾਡੇ ਕਿਸਾਨਾਂ ਤੇ, ਸਾਡੇ ਕਿਸਾਨ ਆਗੂਆਂ ਤੇ, ਸਾਡੇ ਬਲਰਾਮ ਸਿੰਘ, ਬਲਵੰਤ ਸਿੰਘ ਬ੍ਰਾਹਮਕੇ ਜੀ ਤੇ ਇੰਨਾ ਤਸ਼ੱਦਦ ਕੀਤਾ ਕਿ ਡੰਡਿਆਂ ਨਾਲ ਕੁੱਟਿਆ ਉਹਨਾਂ ਨੂੰ, ਉੱਥੇ ਪਾ ਕੇ ਲੰਬਾ ਪਾ ਕੇ ਕੁੱਟਿਆ ਤੇ ਬਹੁਤ ਗਾਲਾਂ ਵੀ ਕੱਢੀਆਂ। ਉਸ SHO ਤੇ ਕਾਰਵਾਈ ਕਰਵਾਉਣ ਲਈ, ਉਹਨੂੰ ਸਸਪੈਂਡ ਕਰਵਾਉਣ ਲਈ, ਕਿਉਂਕਿ ਜਦੋਂ ਅਸੀਂ ਸ਼ੰਭੂ ਬਾਰਡਰ ਪਹੁੰਚੇ ਉੱਦਣ, ਸ਼ੰਭੂ ਬਾਰਡਰ ਦੇ ਨਜ਼ਦੀਕ ਗਏ, ਇੱਕ ਪਿੰਡ 'ਚ ਬੈਠੇ ਸੀ ਅਸੀਂ। ਕੋਈ ਇਹ ਨਹੀਂ ਸੀ, ਸਾਡਾ ਕੋਈ ਪ੍ਰੋਗਰਾਮ ਇਹ ਨਹੀਂ ਸੀ ਕਿ ਥਾਣੇ ਤੇ ਅਟੈਕ ਕਰਨਾ ਜਾਂ ਥਾਣੇ ਦਾ ਘਿਰਾਓ ਕਰਨਾ ਜਾਂ ਥਾਣੇ ਦੇ ਅੰਦਰ ਵੜਨਾ। ਸਿਰਫ ਸਾਡਾ ਪ੍ਰੋਗਰਾਮ ਸੀ ਕਿ ਪੀਸਫੁਲੀ ਪ੍ਰੋਟੈਸਟ ਕਰਨਾ ਥਾਣੇ ਦੇ ਬਾਹਰ ਬੈਠ ਕੇ, ਨਾ ਕੋਈ ਸੜਕ ਜਾਮ ਕਰਨੀ ਸੀ, ਨਾ ਕੋਈ ਰੇਲ ਜਾਮ ਕਰਨੀ ਸੀ। ਜਿਹੜੇ SHO ਦੇ ਖਿਲਾਫ ਧਰਨਾ ਸੀ, ਉਹੀ SHO ਨੇ ਆ ਕੇ ਇੱਕ ਜਿਵੇਂ ਆਪਾਂ ਡੰਗਰਾਂ ਨੂੰ ਕੁੱਟਦੇ ਹਾਂ, ਉੱਦਾਂ ਸਾਡੇ ਕਿਸਾਨਾਂ ਨੂੰ, ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ ਆ ਕੇ ਫੇਰ ਉੱਦਾਂ ਹੀ ਉਹੀ ਫਤੂਰ 'ਚ ਕੁੱਟਿਆ ਕੇ, ਉਹੀ ਲੈਂਗੁਏਜ ਸੀ ਉਹਦੀ, ਉੱਦਾਂ ਹੀ ਗਾਲਾਂ ਕੱਢਦਾ ਸੀ। ਕੋਲ DSP ਸਾਹਿਬ ਵੀ ਖੜ੍ਹੇ ਸੀ, DSP ਸਾਹਿਬ ਦੇ ਹਟਾਉਣ ਦੇ ਬਾਵਜੂਦ ਵੀ ਹਟ ਨਹੀਂ ਸੀ ਰਿਹਾ ਉਹ। ਅਤੇ ਉਹਦੇ ਦਿਮਾਗ ਨੂੰ ਪਤਾ ਨਹੀਂ ਕੀ ਚੜ੍ਹਿਆ ਹੋਇਆ, ਕੀ ਸਰਕਾਰ ਨੇ ਉਹਨੂੰ ਦਿੱਤਾ ਹੋਇਆ ਕਿ ਉਹ ਇੰਨਾ ਧੱਕਾਸ਼ਾਹੀ ਕਰ ਰਿਹਾ ਸਰਕਾਰ ਨਾਲ। ਅਸੀਂ ਅੱਜ ਵੀ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਾਡੀ ਮੰਗ ਪੀਸਫੁਲੀ ਪ੍ਰੋਟੈਸਟ ਕਰਨਾ ਸੀ। ਸਾਡੀ ਮੰਗ ਇਹ ਸੀ ਕਿ ਉਸ SHO ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਅਸੀਂ ਅੱਜ ਵੀ ਇਹੀ ਮੰਗ ਕਰਦੇ ਹਾਂ ਕਿ ਜਿੰਨੀਆਂ ਵੀ ਸਾਡੀਆਂ ਟਰਾਲੀਆਂ ਚੋਰੀ ਹੋਈਆਂ ਨੇ ਜਾਂ ਕੰਬਲ ਚੋਰੀ ਹੋਏ ਨੇ, ਸਿਲੰਡਰ ਚੋਰੀ ਹੋਏ ਨੇ, ਇਨਵਰਟਰ ਫਰਿੱਜਾਂ ਚੋਰੀ ਹੋਈਆਂ ਨੇ, ਉਹ ਅਸੀਂ ਸਰਕਾਰ ਤੋਂ ਇਕੱਲੇ ਇਕੱਲੇ ਪੈਸੇ ਦਾ ਹਿਸਾਬ ਲਵਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, ਰੋਜ਼ਾਨਾ ਟਾਈਮ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪੰਜਾਬ ਦੀ ਕਿਸਾਨੀ ਨੂੰ ਲੈ ਕੇ ਗੱਲ ਕਰੀਏ ਤਾਂ ਪੰਜਾਬ ਸਰਕਾਰ ਲਗਾਤਾਰ ਧੱਕੇਸ਼ਾਹੀ ਕਰਦੀ ਹੋਈ ਨਜ਼ਰ ਆ ਰਹੀ ਹੈ। ਇੱਕ ਪਾਸੇ ਪ੍ਰਧਾਨ ਸਾਹਿਬ ਨੂੰ ਨਜ਼ਰਬੰਦ ਕਰ ਲਿਆ ਜਾਂਦਾ ਹੈ, ਦੂਜੇ ਪਾਸੇ ਕਿਸਾਨਾਂ ਦੇ ਉੱਤੇ ਪਰਚੇ ਤੋਂ ਪਰਚਾ ਠੋਕਿਆ ਜਾਂਦਾ ਹੈ ਤੇ ਉੱਥੇ ਹੀ ਕਈ ਕਿਸਾਨ ਲੀਡਰਾਂ ਨੂੰ ਜਿਹੜਾ ਕਿ ਜੇਲ੍ਹ ਦੇ ਵਿੱਚ ਧੱਕਿਆ ਗਿਆ ਤੇ ਦੂਜੇ ਪਾਸੇ ਕਈਆਂ ਦੇ ਉੱਤੇ ਪਰਚੇ ਤੱਕ ਦਰਜ ਕਰ ਲਏ ਗਏ। ਤੇ ਅੱਜ ਸਾਡੇ ਨਾਲ ਕਿਸਾਨ ਜਥੇਬੰਦੀਆਂ ਮੌਜੂਦ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡੇ ਉੱਤੇ ਪਰਚਾ ਦਰਜ ਹੋਇਆ ਸੀ ਜੀ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਸਾਡਾ ਜਿਹੜਾ ਪ੍ਰੋਗਰਾਮ ਸੀਗਾ ਸ਼ੰਭੂ ਬਾਰਡਰ ਦਾ, ਸਾਡਾ 2-3 ਘੰਟੇ ਦਾ ਉੱਥੇ ਪ੍ਰੋਗਰਾਮ ਸੀਗਾ। ਅਸੀਂ ਉੱਥੇ ਦੇ SHO ਨੂੰ ਸਸਪੈਂਡ ਕਰਾਉਣ ਦੇ ਲਈ ਤੇ ਜੋ ਸਰਕਾਰ ਨੇ ਸਾਡਾ ਸਮਾਨ ਚੋਰੀ ਕੀਤਾ ਉਹਦੇ ਸੰਬੰਧ ਦੇ ਵਿੱਚ ਸਾਡਾ 3-4 ਘੰਟੇ ਦਾ ਇੱਕ ਦਿਨ ਦਾ ਪ੍ਰੋਗਰਾਮ ਸੀ। ਅਸੀਂ ਉੱਥੇ ਜਾ ਕੇ ਕਿਸਾਨਾਂ ਨੂੰ ਇਕੱਠੇ ਕਰਕੇ ਪ੍ਰੋਗਰਾਮ ਕਰਨਾ ਸੀ, ਪਰੰਤੂ ਉਸ ਤੋਂ ਇੱਕ ਦਿਨ ਪਹਿਲਾਂ 5 ਤਰੀਕ ਨੂੰ ਸਾਡੇ ਘਰਾਂ ਦੇ ਵਿੱਚ ਇੱਕ ਚੋਰਾਂ ਵਾਂਗੂ ਸਵੇਰੇ 2:30 ਤੋਂ ਲੈ ਕੇ 3 ਵਜੇ ਸਾਡੇ ਘਰਾਂ ਦੇ ਵਿੱਚ ਛਾਪੇ ਮਾਰੇ ਨੇ ਤੇ ਸਾਨੂੰ ਉਦੋਂ ਗ੍ਰਿਫਤਾਰ ਕੀਤਾ ਗਿਆ।
ਜੀ, ਤੁਹਾਡੇ ਨਾਲ ਕਿੰਨੀ ਕੁ ਧੱਕੇਸ਼ਾਹੀ ਹੋਈ ਹੈ ਜੇਲ੍ਹ 'ਚ?
ਦੇਖੋ, ਧੱਕੇਸ਼ਾਹੀ ਤਾਂ ਪ੍ਰਸ਼ਾਸਨ ਜਦੋਂ ਸਰਕਾਰ ਦੇ ਇਹਨਾਂ ਤੇ ਦਬਾਅ ਹੁੰਦਾ, ਜਿਹੜੀ ਹੱਦ ਤੱਕ ਇਹਨਾਂ ਤੋਂ ਜਾਇਆ ਜਾਂਦਾ ਉਸ ਤੇ ਗਏ ਨੇ। ਪਰ ਜਿਹੜੀ ਸਭ ਤੋਂ ਵੱਡੀ ਗੱਲ ਇਹ ਸਾਨੂੰ ਪਤਾ ਲੱਗੀ ਹੈ, ਹਜੇ ਕੁਝ ਕੁ ਗੱਲਾਂ ਦੱਸੀਆਂ ਨੇ ਵੀ ਜਦੋਂ ਸਾਡੇ ਕੁਝ ਕਿਸਾਨ ਸ਼ਾਂਤਮਈ ਸ਼ੰਭੂ ਵੱਲ ਵਧੇ ਨੇ ਤੇ ਉਹਨਾਂ ਦੇ ਨਾਲ ਹੱਦੋਂ ਵੱਧ ਇਹਨਾਂ ਨੇ ਧੱਕੇਸ਼ਾਹੀ ਕੀਤੀ ਆ, ਸ਼ਬਦ ਵੀ ਅਪਮਾਨਜਨਕ ਬੋਲੇ ਨੇ। ਉਸ ਤੋਂ ਬਾਅਦ ਲਾਠੀ ਚਾਰਜ ਵੀ ਕੁਝ ਕਿਸਾਨਾਂ ਤੇ ਹੋਇਆ। ਉਸ ਜ਼ਿਆਦਾ ਜਿਹੜੇ ਸਾਡੇ ਬਾਹਰ ਸੀਗੇ ਉਹਨਾਂ ਤੇ ਜ਼ਿਆਦਾ ਧੱਕੇਸ਼ਾਹੀ ਹੋਈ ਆ।
ਜੀ, ਕਿਸਾਨਾਂ ਦੀ ਅਗਲੀ ਰਣਨੀਤੀ ਕੀ ਸੀਗੀ? ਕਿਉਂਕਿ 6 ਮਈ ਨੂੰ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਅਸੀਂ ਜਿਹੜਾ ਕਿ ਮੁੜ ਤੋਂ ਸ਼ੰਭੂ ਬਾਰਡਰ ਜਾਵਾਂਗੇ ਤੇ ਉੱਥੇ ਕਿਸਾਨ ਪ੍ਰਦਰਸ਼ਨ ਕਰਨਗੇ।
ਇਹ ਸਿਰਫ ਇਹ ਸੀ ਜੀ, ਜਿਹੜਾ ਸਾਡਾ 19 ਤਰੀਕ ਨੂੰ ਮੋਰਚਾ ਚੁਕਵਾਇਆ ਸੀ ਸਰਕਾਰ ਨੇ, ਸਾਡਾ ਕੋਈ ਉੱਥੇ ਪੱਕਾ ਬਹਿਣ ਦਾ ਪ੍ਰੋਗਰਾਮ ਨਹੀਂ ਸੀ, ਸਿਰਫ ਇੱਕ ਸੰਕੇਤਕ ਧਰਨਾ ਸੀ ਇੱਕ ਦਿਨ ਦਾ, ਕਿ ਜਿਹੜਾ ਸਾਡਾ 19 ਤਰੀਕ ਨੂੰ ਮੋਰਚਾ ਚੁਕਵਾਇਆ, ਇਹਨਾਂ ਦੇ MLA ਦੇ ਭੂਆ ਦੇ ਬੇਟੇ ਦੇ ਘਰੋਂ ਟਰਾਲੀਆਂ ਮਿਲੀਆਂ, ਉਸ MLA 'ਤੇ ਕਾਰਵਾਈ ਕਰਵਾਉਣੀ, ਜਾਂ ਫਿਰ ਜਿਹੜੇ ਬੰਦਿਆਂ ਨੇ ਸਾਡਿਆਂ ਨੇ ਉੱਥੇ ਟਰਾਲੀਆਂ ਲੱਭੀਆਂ ਜਾ ਕੇ ਲੋਕਾਂ ਦੇ ਘਰਾਂ 'ਚੋਂ ਟਰਾਲੀਆਂ ਕੱਢੀਆਂ, ਜਿਨ੍ਹਾਂ ਨੇ ਟਰਾਲੀ ਚੋਰੀ ਕੀਤੀ ਉਹਨਾਂ 'ਤੇ ਪਰਚਾ ਕਰਨ ਦੀ ਬਜਾਏ ਜਿਨ੍ਹਾਂ ਨੇ ਜਾ ਕੇ ਦੱਸਿਆ, ਸਾਡੇ ਵਰਕਰਾਂ ਨੇ ਦੱਸਿਆ ਜਾ ਕੇ ਕਿ ਟਰਾਲੀ ਇਹਨਾਂ ਦੇ ਘਰਾਂ ਖੜ੍ਹੀਆਂ ਨੇ, ਉੱਥੋਂ ਪੁਲਿਸ ਨੂੰ ਨਾਲ ਲਿਜਾ ਕੇ ਟਰਾਲੀਆਂ ਕਢਵਾਈਆਂ, ਪਰੰਤੂ ਉਹਨਾਂ 'ਤੇ ਹੀ ਉਲਟ ਪਰਚੇ ਕਰਤੇ ਸਰਕਾਰ ਨੇ। ਉਹਨਾਂ 'ਤੇ ਪਰਚੇ ਰੱਦ ਕਰਵਾਉਣ ਲਈ ਅਤੇ ਸ਼ੰਭੂ ਵਾਲੇ SHO ਜਿਨ੍ਹਾਂ ਨੇ ਸਾਡੇ ਕਿਸਾਨਾਂ ਤੇ, ਸਾਡੇ ਕਿਸਾਨ ਆਗੂਆਂ ਤੇ, ਸਾਡੇ ਬਲਰਾਮ ਸਿੰਘ, ਬਲਵੰਤ ਸਿੰਘ ਬ੍ਰਾਹਮਕੇ ਜੀ ਤੇ ਇੰਨਾ ਤਸ਼ੱਦਦ ਕੀਤਾ ਕਿ ਡੰਡਿਆਂ ਨਾਲ ਕੁੱਟਿਆ ਉਹਨਾਂ ਨੂੰ, ਉੱਥੇ ਪਾ ਕੇ ਲੰਬਾ ਪਾ ਕੇ ਕੁੱਟਿਆ ਤੇ ਬਹੁਤ ਗਾਲਾਂ ਵੀ ਕੱਢੀਆਂ। ਉਸ SHO 'ਤੇ ਕਾਰਵਾਈ ਕਰਵਾਉਣ ਲਈ, ਉਹਨੂੰ ਸਸਪੈਂਡ ਕਰਵਾਉਣ ਲਈ, ਕਿਉਂਕਿ ਜਦੋਂ ਅਸੀਂ ਸ਼ੰਭੂ ਬਾਰਡਰ ਪਹੁੰਚੇ ਉੱਦਣ, ਸ਼ੰਭੂ ਬਾਰਡਰ ਦੇ ਨਜ਼ਦੀਕ ਗਏ, ਇੱਕ ਪਿੰਡ 'ਚ ਬੈਠੇ ਸੀ ਅਸੀਂ। ਕੋਈ ਇਹ ਨਹੀਂ ਸੀ, ਸਾਡਾ ਕੋਈ ਪ੍ਰੋਗਰਾਮ ਇਹ ਨਹੀਂ ਸੀ ਕਿ ਥਾਣੇ 'ਤੇ ਅਟੈਕ ਕਰਨਾ ਜਾਂ ਥਾਣੇ ਦਾ ਘਿਰਾਓ ਕਰਨਾ ਜਾਂ ਥਾਣੇ ਦੇ ਅੰਦਰ ਵੜਨਾ। ਸਿਰਫ ਸਾਡਾ ਪ੍ਰੋਗਰਾਮ ਸੀ ਕਿ ਪੀਸਫੁਲੀ ਪ੍ਰੋਟੈਸਟ ਕਰਨਾ ਥਾਣੇ ਦੇ ਬਾਹਰ ਬੈਠ ਕੇ, ਨਾ ਕੋਈ ਸੜਕ ਜਾਮ ਕਰਨੀ ਸੀ, ਨਾ ਕੋਈ ਰੇਲ ਜਾਮ ਕਰਨੀ ਸੀ। ਪਰ ਇੱਕ ਜਗ੍ਹਾ ਬੈਠਿਆਂ ਨੂੰ ਪੁਲਿਸ ਨੇ ਆ ਕੇ, ਉਹੀ SHO ਨੇ, ਜਿਹੜੇ SHO ਦੇ ਖਿਲਾਫ ਧਰਨਾ ਸੀ, ਉਹੀ SHO ਨੇ ਆ ਕੇ ਇੱਕ ਜਿਵੇਂ ਆਪਾਂ ਡੰਗਰਾਂ ਨੂੰ ਕੁੱਟਦੇ ਹਾਂ, ਉੱਦਾਂ ਸਾਡੇ ਕਿਸਾਨਾਂ ਨੂੰ, ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ ਆ ਕੇ ਫੇਰ ਉੱਦਾਂ ਹੀ ਉਹੀ ਫਤੂਰ 'ਚ ਕੁੱਟਿਆ ਕੇ, ਉਹੀ ਲੈਂਗੁਏਜ ਸੀ ਉਹਦੀ, ਉੱਦਾਂ ਹੀ ਗਾਲਾਂ ਕੱਢਦਾ ਸੀ। ਕੋਲ DSP ਸਾਹਿਬ ਵੀ ਖੜ੍ਹੇ ਸੀ, DSP ਸਾਹਿਬ ਦੇ ਹਟਾਉਣ ਦੇ ਬਾਵਜੂਦ ਵੀ ਹਟ ਨਹੀਂ ਸੀ ਰਿਹਾ ਉਹ। ਅਤੇ ਉਹਦੇ ਦਿਮਾਗ ਨੂੰ ਪਤਾ ਨਹੀਂ ਕੀ ਚੜ੍ਹਿਆ ਹੋਇਆ, ਕੀ ਸਰਕਾਰ ਨੇ ਉਹਨੂੰ ਦਿੱਤਾ ਹੋਇਆ ਕਿ ਉਹ ਇੰਨਾ ਧੱਕਾਸ਼ਾਹੀ ਕਰ ਰਿਹਾ ਸਰਕਾਰ ਨਾਲ। ਅਸੀਂ ਅੱਜ ਵੀ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਾਡੀ ਮੰਗ ਪੀਸਫੁਲੀ ਪ੍ਰੋਟੈਸਟ ਕਰਨਾ ਸੀ, ਸਾਡੀ ਮੰਗ ਇਹ ਸੀ ਕਿ ਉਸ SHO ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਅਸੀਂ ਅੱਜ ਵੀ ਇਹੀ ਮੰਗ ਕਰਦੇ ਹਾਂ ਕਿ ਜਿੰਨੀਆਂ ਵੀ ਸਾਡੀਆਂ ਟਰਾਲੀਆਂ ਚੋਰੀ ਹੋਈਆਂ ਨੇ ਜਾਂ ਕੰਬਲ ਚੋਰੀ ਹੋਏ ਨੇ, ਸਿਲੰਡਰ ਚੋਰੀ ਹੋਏ ਨੇ, ਇਨਵਰਟਰ ਫਰਿੱਜਾਂ ਚੋਰੀ ਹੋਈਆਂ ਨੇ, ਉਹ ਅਸੀਂ ਸਰਕਾਰ ਤੋਂ ਇਕੱਲੇ ਇਕੱਲੇ ਪੈਸੇ ਦਾ ਹਿਸਾਬ ਲਵਾਂਗੇ। ਅਤੇ ਜਿੰਨਾ ਚਿਰ ਇਸ SHO ਖਿਲਾਫ ਕਾਰਵਾਈ ਨਹੀਂ ਕਰਦੀ ਸਰਕਾਰ, ਜਿੰਨਾ ਚਿਰ ਇਸ SHO ਨੂੰ ਸਸਪੈਂਡ ਨਹੀਂ ਕਰਦੀ ਸਰਕਾਰ, ਓਨਾ ਚਿਰ ਸੰਘਰਸ਼ ਜਾਰੀ ਰਹੂਗਾ। ਇੱਕ ਜਿਹੜੀ ਆਪਣੀ ਜੰਗ ਲੱਗੀ ਹੋਈ ਹੈ ਹੁਣ ਪਾਕਿਸਤਾਨ ਅਤੇ ਇੰਡੀਆ ਦੀ, ਜੋ ਚੱਲ ਰਿਹਾ TV ਚੈਨਲਾਂ 'ਤੇ ਦੇਖ ਰਹੇ ਹਾਂ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਡੱਲੇਵਾਲ ਸਾਹਿਬ ਬੋਲੇ ਨੇ, ਉਹ ਲਾਈਵ ਹੋ ਕੇ ਬੋਲੇ ਨੇ ਕਿ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਸਾਰੇ ਪ੍ਰੋਗਰਾਮ ਰੱਦ ਕਰਦੇ ਹਾਂ, ਕਿਉਂਕਿ ਅਸੀਂ ਵੀ ਦੇਸ਼ ਦਾ ਹਿੱਸਾ ਏ, ਅਸੀਂ ਵੀ ਦੇਸ਼ ਦੀ ਭਲਾਈ ਲਈ ਕੰਮ ਕਰਦੇ ਹਾਂ, ਅਸੀਂ ਵੀ ਦੇਸ਼ ਦੇ ਨਾਗਰਿਕ, ਅਸੀਂ ਕੋਈ ਇਹੋ ਜਿਹਾ ਨਹੀਂ ਚਾਹੁੰਦੇ ਕਿ ਇਹੋ ਜਿਹੀ ਜੰਗ 'ਚ ਅਸੀਂ ਕੋਈ ਵਾਇਲੈਂਸ ਕਰੀਏ। ਤਾਂ ਉਸ ਕਰਕੇ ਅਸੀਂ ਸਾਰੇ ਪ੍ਰੋਗਰਾਮ ਰੱਦ ਕਰਦੇ ਹਾਂ, ਪਰ ਸਰਕਾਰ ਨੂੰ ਚੇਤਾਵਨੀ ਵੀ ਦਿੰਦੇ ਹਾਂ ਕਿ ਉਸ SHO ਖਿਲਾਫ ਜਲਦ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਸਾਡੇ ਜਿੰਨਾ ਵੀ ਸਮਾਨ ਚੋਰੀ ਹੋਇਆ ਉਸ ਦੀ ਭਰਪਾਈ ਸਰਕਾਰ ਕਰੇ। ਸਰਕਾਰ ਤੋਂ ਭਰਪਾਈ ਕਰਵਾ ਕੇ ਛੱਡਾਂਗੇ, ਉਹ SHO ਦੇ ਖਿਲਾਫ ਕਾਰਵਾਈ ਵੀ ਕਰਵਾ ਕੇ ਛੱਡਾਂਗੇ। ਓਨਾ ਚਿਰ ਤੱਕ ਜਿੰਨਾ ਵੀ ਸਰਕਾਰ, ਜਿਵੇਂ ਭਗਵੰਤ ਮਾਨ ਬਿਆਨਬਾਜ਼ੀ ਕਰ ਰਿਹਾ ਕਿ ਇਹਨਾਂ ਨੂੰ ਘਰਾਂ ਚੋਂ ਨਹੀਂ ਨਿਕਲਣ ਦਊਂਗਾ, ਇਹਨਾਂ 'ਤੇ ਕਾਰਵਾਈ ਹੋਊਗੀ, ਇਹ ਸਾਰੇ ਕਿਸਾਨਾਂ ਨੇ ਕੱਲ੍ਹ ਵੀ ਦੱਸਤਾ ਅਤੇ ਪਰਸੋਂ ਵੀ ਦੱਸਤਾ ਕਿ ਅਸੀਂ ਤੇਰੇ ਇਹਨਾਂ ਝੂਠੀਆਂ ਧਮਕੀਆਂ ਤੋਂ, ਇਹਨਾਂ ਗਿੱਦੜ ਧਮਕੀਆਂ ਤੋਂ ਡਰਦੇ ਨਹੀਂ। ਸਰਕਾਰ, ਕਿਸਾਨ ਆਪਣੇ ਹੱਕ ਲੈਣੇ ਜਾਣਦੇ ਨੇ, ਹੁਣ ਤੱਕ ਲੈਂਦੇ ਆਏ ਆ ਅਤੇ ਅੱਗੇ ਵੀ ਹੱਕ ਲੈਂਦੇ ਰਹਿਣਗੇ। ਜਿਵੇਂ ਵੀ ਸਰਕਾਰ ਸਾਡੇ 'ਤੇ ਤਸ਼ੱਦਦ ਕਰੂਗੀ, ਉਵੇਂ ਪਿੰਡਾਂ 'ਚੋਂ ਲੋਕ ਵੱਧ ਉੱਠ ਕੇ ਆਉਣਗੇ ਸੜਕਾਂ 'ਤੇ।
ਜੀ ਪ੍ਰਧਾਨ ਸਾਹਿਬ, ਪਰਚੇ ਤੇ ਪਰਚਾ ਠੋਕਿਆ ਜਾ ਰਿਹਾ ਹੈ, ਗ੍ਰਿਫਤਾਰੀਆਂ ਹੋ ਰਹੀਆਂ ਨੇ, ਤੇ ਇਸ ਪੰਜਾਬ ਸਰਕਾਰ ਦੇ ਰਵੱਈਏ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਕੋਈ ਵੀ ਸੰਘਰਸ਼ ਆਪਾਂ ਕਰ ਰਹੇ ਹਾਂ, ਅੰਦੋਲਨ ਕਰ ਰਹੇ ਹੁੰਦੇ ਆ, ਉਹਦੇ 'ਚ ਗ੍ਰਿਫਤਾਰੀਆਂ ਤੇ ਹੁੰਦੀਆਂ ਹੀ ਹੁੰਦੀਆਂ, ਸਰਕਾਰ ਧੱਕਾ ਤਾਂ ਕਰਦੀ ਹੁੰਦੀ ਹੈ, ਪਰ ਇਹ ਭਗਵੰਤ ਮਾਨ ਸਰਕਾਰ ਇੰਨੀ ਨਿਕੰਮੀ ਨਿਕਲੂਗੀ, ਕਿਸੇ ਨੇ ਅੰਦਾਜ਼ਾ ਕੋਈ ਲਾਇਆ ਨਹੀਂ ਤਾਂ ਹੈਗਾ। ਸਾਡਾ ਇੰਨਾ ਗਿਰਿਆ ਵਾ ਮੁੱਖ ਮੰਤਰੀ ਨਿਕਲੂਗਾ।
ਆ ਇੱਕ ਭੂਤਰਿਆ ਵਾ ਕਹੂੰਗਾ ਮੈਂ ਇਹਦਾ SHO Shambhu ਥਾਣੇ ਦਾ ਜਿਹੜਾ ਭੂਤਰਿਆ ਵਾ SHO ਆ, ਇਹਨੂੰ ਹਾਲੇ ਉਹਦੇ ਦਿਮਾਗ ਪਰ ਭੂਤ ਸਵਾਰ ਹੋਇਆ ਵਾ। ਉਹਨੂੰ ਇਹ ਨਹੀਂ ਪਤਾ ਹੈਗਾ ਵੀ ਤੂੰ ਜੋ ਕੰਮ ਕਰ ਰਿਹਾ ਕਿੰਨਾ ਘਟੀਆ ਕੰਮ ਕਰ ਰਿਹਾ। ਪਰ ਸਰਕਾਰ ਆ ਜਿਹੜੀ ਇਹ ਸਹਿ ਦੇ ਰਹੀ ਆ, ਉਹ ਆਪਣੀਆਂ ਫੀਤੀਆਂ ਨੂੰ ਦੇਖ ਰਹੇ ਆ। ਮੈਂ ਫੀਤੀਆਂ ਵਧਾ ਲਵਾਂ, ਉਹਦੀਆਂ ਫੀਤੀਆਂ ਇੱਕਣ ਤਾਂ ਨਹੀਂ ਵਧਣੀਆਂ ਹੈਗੀਆਂ। ਮੈਂ ਕਿਸਾਨਾਂ ਤੇ ਮਜ਼ਦੂਰਾਂ ਨਾਲ ਟੱਕਰ ਲੈ ਕੇ ਉਹਨਾਂ ਦੀ ਕੁੱਟਮਾਰ ਕਰਕੇ ਮੇਰੀ ਫੀਤੀਆਂ ਵੱਧ ਜਾਣਗੀਆਂ, ਇਹ ਬਿਲਕੁਲ ਨਹੀਂ ਬਰਦਾਸ਼ਤ ਕੀਤਾ ਜਾਏਗਾ। ਤੇ ਜੋ ਇਹਨੇ ਕੀਤਾ ਉਹਦਾ ਹਰਜਾਨਾ ਭੁਗਤਣਾ ਪਊਗਾ। ਸਰਕਾਰ ਆ ਜਿਹੜੀ ਭਗਵੰਤ ਮਾਨ ਦੀ, ਇਹਨੂੰ ਇੱਕ ਇੱਕ ਰੁਪਈਏ ਦਾ ਕੋਲ ਅਸੀਂ ਵਸੂਲਾਂਗੇ ਜੀ। ਸਾਰੇ ਜਥੇਬੰਦੀਆਂ ਦੀ ਸਾਡੀ ਮੀਟਿੰਗ ਜੇਲ੍ਹ ਵਿੱਚ ਵੀ ਹੋਈ ਆ, ਕਾਫੀ ਜਥੇਬੰਦੀਆਂ ਉੱਥੇ ਹੈਗੀਆਂ ਤੇ ਆਗੂ ਆਏ ਵੀ ਵੱਡੇ, ਉਹਨਾਂ ਨਾਲ ਵੀ ਮੀਟਿੰਗ ਹੋਈ ਆ ਕਿ ਇਹ ਹਰਜਾਨਾ ਇੱਕ ਇੱਕ ਰੁਪਈਏ ਦਾ ਤਾਂ ਦੇਣਾ ਪੈਣਾ ਭਗਵੰਤ ਮਾਨ ਨੂੰ। ਇਹਦੀਆਂ ਗਿੱਦੜ ਧਮਕੀਆਂ ਦੇ ਡਰਨ ਵਾਲੇ ਕਿਸਾਨ ਨਹੀਂ ਹੈਗੇ। ਹੁਣ ਦੇਖੋ, ਅਸੀਂ ਘਰ ਤੇ ਅਚਾਨਕ ਸਾਡੇ ਪਰ ਆ ਕੇ ਰੇਡ ਮਾਰੀ ਹੈ, ਕਿੰਨਾ ਇਹਨਾਂ ਨੇ ਗਿਰਿਆ ਵਾ ਕੰਮ ਕੀਤਾ ਹੈ। ਸਾਨੂੰ ਤਾਂ ਪਤਾ ਵੀ ਨਹੀਂ ਤਾਂ ਸਾਨੂੰ ਗ੍ਰਿਫਤਾਰ ਕਰਨਾ ਵੀ ਸਾਡਾ ਕੱਲ੍ਹ ਦਾ ਪ੍ਰੋਗਰਾਮ ਹੈ। ਜਿਹੜਾ ਇਹ ਜੇਲ੍ਹ ਦੇ ਵਿੱਚ ਮੀਟਿੰਗ ਸਾਡੀ ਕਈ ਕਿਸਾਨ ਜਥੇਬੰਦੀ ਦੇ ਵੱਡੇ ਆਗੂ ਆਏ ਵੇ ਤੇ ਅਸੀਂ ਬੈਠੇ, ਸਾਡੀ ਵੀ ਉਹਨਾਂ ਕੋਲ ਇਹ ਗੱਲਬਾਤ ਚੱਲੀ ਆ ਵੀ ਆਪਾਂ ਨੂੰ ਅੱਗੇ ਇਹਦਾ ਕੀ ਕਦਮ ਚੱਕਣਾ ਚਾਹੀਦਾ। ਉਹ ਕਹਿੰਦੇ ਆਪਾਂ ਭਰਪਾਈ ਕਰਾਵਾਂਗੇ। ਸਾਡੀ ਜਥੇਬੰਦੀ ਦਾ, ਭਾਰਤੀ ਕਿਸਾਨ ਯੂਨੀਅਨ ਇੱਕ ਸਿੱਧੂ ਜਥੇਬੰਦੀ ਦਾ ਫੈਸਲਾ ਹੈ, ਇੱਕ ਇੱਕ ਰੁਪਈਏ ਦੀ ਭਰਪਾਈ ਕਰਾਉਣੀ ਆ ਅਸੀਂ ਨੇ। ਇਹ ਨਾ ਸੋਚ ਲਵੇ ਮੈਂ ਇਹਨਾਂ ਨੂੰ ਕੁੱਟ ਮਾਰ ਕੇ ਜਾਂ ਘਰਾਂ 'ਚ ਬੰਦ ਕਰ ਦੂੰਗਾ, ਇਹ ਦਿਮਾਗ 'ਚੋਂ ਖਿਆਲ ਕੱਢ ਵੀ ਜਿਹੜਾ ਧੱਕਾ ਕਰਨਾ ਉਹ ਕਰਕੇ ਦੇਖ ਲਵੇ।
ਸਰਕਾਰ ਤਾਂ ਸਿੱਧੀ ਚੇਤਾਵਨੀ ਤੱਕ ਦੇ ਰਹੀ ਆ।
ਸਾਡੀ ਸਰਕਾਰ ਨੂੰ ਚੇਤਾਵਨੀ ਆ ਜੀ, ਭਗਵੰਤ ਮਾਨ ਨੂੰ ਚੇਤਾਵਨੀ ਆ, ਭਗਵੰਤ ਮਾਨ ਨੂੰ ਚੇਤਾਵਨੀ ਦੇ ਰਹੇ ਹਾਂ ਅਸੀਂ। ਭਗਵੰਤ ਮਾਨ ਭੂਤਰਿਆ ਵਾ ਨਾ, ਇਹ ਦੇਖੋ ਸਰਕਾਰ ਪਤਾ ਨਹੀਂ ਕਿਹਦੀ ਆਉਣੀ ਹੈ ਗਾਹਾਂ ਨੂੰ, ਕਿਹਦੀ ਨਹੀਂ ਆਉਣੀ ਹੈਗੀ। ਇਹ ਮੁੱਖ ਮੰਤਰੀ ਦਾ ਹੁਣ ਗਿਆ ਇਹ ਬਸ, ਇਹਦੇ ਕੋਲ ਸਿਰਫ ਆਪਾਂ 18 ਮਹੀਨੇ ਕਹਿ ਸਕਦੇ ਹਾਂ, 18 ਮਹੀਨੇ ਦੇ ਵੀ ਘੱਟ ਸਮਾਂ ਹੈ। ਇਹ ਕਹਿੰਦਾ ਮੈਂ ਖਰੇ ਆਪਣੇ ਨੰਬਰ ਬਣਾ ਰਿਹਾ। ਇਹ ਕਹਿੰਦਾ ਮੈਂ ਮਾਸਟਰ ਦਾ ਮੁੰਡਾ, ਮੈਂ ਕਿਸਾਨ ਦਾ ਮੁੰਡਾ। ਇਹਨੇ ਮਾਸਟਰ ਵੀ ਕੁੱਟੇ, ਇਹਨੇ ਹੁਣ ਕਿਸਾਨ ਵੀ ਕੁੱਟ ਰਿਹਾ ਦੁਬਾਰਾ ਫੇਰ। ਇਹ ਨਿਉਂਦੇ ਪਾ ਰਿਹਾ, ਇਹਨੂੰ ਮੁੜਨੇ ਪੈਣੇ ਆ। ਇਹ ਉਹਦੇ ਨਾਲੋਂ ਕਈ ਗੁਣਾ ਜ਼ਿਆਦਾ ਨਿਉਂਦੇ ਮੋੜਾਂਗੇ ਅਸੀਂ ਭਗਵੰਤ ਮਾਨ ਨੂੰ। ਜਿੰਨੇ ਇਹਦੇ MLA ਹੁਣ ਪਿੰਡਾਂ ਵਿੱਚ ਜਾ ਰਹੇ ਆ, ਉਹਨਾਂ ਦਾ ਸ਼ਰੇਆਮ ਬਦਰੋ ਕਿਸਾਨ ਆ ਜਿਹੜੇ, ਚਾਹੇ ਮਜ਼ਦੂਰ ਹੋਵੇ, ਉਹਨਾਂ ਦਾ ਕਰ ਨਹੀਂ ਰਹੇ ਜੀ। ਚੱਲ ਕੇ ਉੱਥੇ ਘਿਰਾਓ ਕਰ ਰਹੇ ਆ, ਉਹਨਾਂ ਦਾ ਸ਼ਰੇਆਮ ਘਿਰਾਓ ਚੱਲ ਰਿਹਾ ਹੈ। ਰੋਕ ਲਵੇ ਜਿੰਨਾ ਰੋਕਣਾ ਇਹਨੇ। ਅਸੀਂ ਆਪਣੇ ਹਲਕੇ ਦੇ ਵਿੱਚ ਇਹਨਾਂ ਦਾ ਇੱਕ ਵੀ MLA ਇੱਥੇ ਵੜਨ ਨਹੀਂ ਦੇਵਾਂਗੇ। ਇਹਨੂੰ ਦੱਸਾਂਗੇ ਵੀ ਪਹਿਲਾਂ ਸਾਡਾ ਇੱਕ ਇੱਕ ਰੁਪਈਆ ਇੱਥੇ ਰੱਖੋ, ਜਿੰਨਾ ਤੁਸੀਂ ਸਾਡਾ ਨੁਕਸਾਨ ਕੀਤਾ ਉਹ ਭਰਪਾਈ ਕਰਵਾਵਾਂਗੇ ਅਸੀਂ। ਸਾਰੀ ਜਥੇਬੰਦੀਆਂ ਦੇ ਇਹੀ ਇੱਕ ਆ ਜੀ, ਸਾਰੀਆਂ ਜਥੇਬੰਦੀਆਂ ਸਾਡੀਆਂ ਇੱਕ ਹੋਈਆਂ, ਇੱਕ ਹੋ ਰਹੀਆਂ ਨੇ, ਇੱਕ ਹੀ ਇੱਕ ਆ ਸਾਰਿਆਂ ਦਾ। ਇੱਕ ਵਾਲੀ ਗੱਲ ਜਿਹੜੀ ਇਹ ਸਫਲ ਵੱਲ ਵੱਧ ਗਈ, ਆਉਣ ਵਾਲੇ ਸਮੇਂ 'ਚ ਤੁਹਾਨੂੰ ਪਤਾ ਲੱਗੂਗਾ ਵੀ ਸਾਰੀ ਜਥੇਬੰਦੀਆਂ ਇੱਕਾ ਫੇਰ ਹੋ ਗਿਆ ਪਹਿਲਾਂ ਮੰਗਣ। ਇੱਕ ਇੱਕ ਰੁਪਈਆ ਅਸੀਂ ਭਰਪਾਈ ਤੇ ਕਰਾ ਕੇ ਹਟਾਂਗੇ। ਭਗਵੰਤ ਮਾਨ ਨੇ ਜ਼ੋਰ ਲਾਉਣਾ ਜਿਹੜਾ ਲਾ ਲਵੇ। ਹੁਣ ਸਾਨੂੰ ਡੱਕੇ ਆ ਜੇਲ੍ਹਾਂ ਦੇ ਵਿੱਚ, ਇਹ ਬਜ਼ੁਰਗ ਨੇ ਤੁਹਾਡੇ ਸਾਹਮਣੇ, ਇਹਨੇ ਕਿੰਨੀ ਉਮਰ ਆ, ਮੇਰੇ ਨਾਲੋਂ 25-30 ਸਾਲ ਵੱਡੇ ਨੇ।
ਇਹ ਜਿਹੇ ਬਜ਼ੁਰਗਾਂ ਨੂੰ ਸਾਡੇ ਗੈਲ ਲੈ ਕੇ ਜਾ ਰਿਹਾ, ਖਿੱਚ ਧੂਹ ਕਰ ਰਹੇ ਆ, ਚੰਗੀ ਗੱਲ ਹੈ? ਦੇਖੋ, ਹੱਕ ਸਰਕਾਰ ਗਏ ਤਾਂ ਇੱਕ ਨਹੀਂ ਲੈਣੇ ਪੈਣੇ ਆ। ਪਹਿਲਾਂ ਅਸੀਂ ਆਪਣਾ ਦੇਸ਼ ਜਿਹੜਾ ਆਜ਼ਾਦ ਕਰਾਇਆ ਤਾਂ ਉਹ ਇੱਕ ਨਹੀਂ ਹੋਇਆ, ਉਹ ਰੂਪਰੇਖਾ ਹੀ ਤੀ। ਘਰ ਬੈਠ ਕੇ ਕਿਸੇ ਨੂੰ ਨਹੀਂ ਮਿਲਣੇ ਜੀ, ਬੱਚੇ ਬੱਚੇ ਨੂੰ ਸੜਕਾਂ ਪਰ ਆਉਣਾ ਪਊਗਾ ਪੂਰੇ ਭਾਰਤ ਦਿਆਂ ਨੂੰ, ਤਾਂ ਹੱਕ ਮਿਲਣੇ ਆ। ਇਹ ਆਉਣ ਵਾਲਾ ਜਿਹੜਾ ਸਮਾਂ ਸਾਡਾ, ਇਹ ਹੋਰ ਰਣਨੀਤੀ ਅਸੀਂ ਕਿਸਾਨ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਕੇ ਬਣਾਵਾਂਗੇ ਜੀ। ਜੋ ਰਣਨੀਤੀ ਹੋਊਗੀ ਉਸੇ ਹਿਸਾਬ ਅਸੀਂ ਕੰਮ ਕਰਾਂਗੇ। ਭਗਵੰਤ ਮਾਨ ਨੇ ਜਿਹੜਾ ਜ਼ੋਰ ਲਾਉਣਾ ਲਾ ਲਵੇ, ਅੱਡੀ ਚੱਕ ਕੇ ਲਾ ਲਵੇ, ਉਹਨੂੰ ਖੁੱਲ੍ਹਾ ਚੈਲੰਜ ਹੈ, ਕੋਈ ਗੱਲ ਨਹੀਂ। ਮੁੱਖ ਮੰਤਰੀ ਕਿੰਨੀ ਕੁ ਦੇਰ ਆ, ਤੂੰ ਗਿਣੀ ਚੱਲ, ਤੇਰੇ ਹੁਣ ਦਿਨਾਂ ਦੇ ਨਾਲ ਘੰਟੇ ਵੀ ਘੱਟ ਰਹੇ ਆ ਉਹਦੇ। ਨਕਾਰ ਦਿੱਤਾ, ਇੱਕ ਨੰਬਰ ਨਿਕੰਮਾ ਮੁੱਖ ਮੰਤਰੀ ਹੈ ਇਹ ਪੰਜਾਬ ਦਾ, ਜਿਹਨੇ ਬੇੜਾ ਗਰਕ ਕਰਤਾ ਪੂਰੇ ਪੰਜਾਬ ਦਾ। ਪਹਿਲਾਂ 3 ਲੱਖ ਕਰੋੜ ਕਰਜ਼ਾ ਤਾਂ ਹੁਣ 5 ਲੱਖ ਦੇ ਜ਼ਿਆਦਾ ਕਰੋੜ ਕਰਜ਼ਾ ਜਿਹੜਾ ਸਾਡੇ ਪੰਜਾਬ ਦੇ ਸਿਰ ਬੱਚੇ ਸਿਰ ਹੋ ਚੱਲਿਆ। ਇਹਦਾ ਐਸ਼ ਪ੍ਰਸਤੀਆਂ ਕਰ ਰਹੇ ਆ ਆਪਣੀਆਂ ਵੀ ਕੁੱਟ-ਕੁੱਟ ਕੇ ਮੈਂ ਵਾੜ ਦੂੰਗਾ, ਮੈਨੂੰ ਕਿਹੜੇ ਕੋਈ ਪੁੱਛਣੇ ਵਾਲਾ। ਇੱਕ ਇੱਕ ਰੁਪਈਏ ਦਾ ਅਸੀਂ ਤੇ ਹਿਸਾਬ ਲਵਾਂਗੇ। ਆਉਣ ਵਾਲਾ ਸਮਾਂ ਜਿਹੜਾ ਇਹ ਇਹਨੂੰ ਦੱਸ ਦੂਗਾ ਵੀ ਕੀ ਕਹਿ ਰਿਹਾ, ਤੇਰੇ ਖਾਤਰ ਕਿੰਨਾ ਖਤਰਨਾਕ ਇਹ ਸਮਾਂ ਹੋਣੇ ਵਾਲਾ ਜੀ।
ਜੀ, ਪ੍ਰਧਾਨ ਸਾਹਿਬ ਕਹਿ ਰਹੇ ਨੇ ਕਿ 2027 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਅਸੀਂ ਨਹੀਂ ਆਉਣ ਦੇਵਾਂਗੇ, ਵੱਖ-ਵੱਖ ਘਿਰਾਓ ਤੱਕ ਕੀਤੇ ਜਾ ਰਹੇ ਨੇ। ਤੁਸੀਂ ਪੰਜਾਬ ਸਰਕਾਰ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਦੇਖੋ, ਮੈਂ ਬਲਵਿੰਦਰ ਸਿੰਘ ਘੇਲ, ਵਾਈਸ ਪ੍ਰਧਾਨ, ਭਾਰਤੀ ਯੂਨੀਅਨ ਕਿਸਾਨ ਯੂਨੀਅਨ ਸਿੱਧੂਪੁਰ। ਸਾਨੂੰ ਇਹਨਾਂ ਨੇ 4:20 ਮਿੰਟ ਦੇ ਮੈਨੂੰ ਇਹਨੇ ਘਰੋਂ ਚੱਕਿਆ, ਇਹਨਾਂ ਨੇ ਚੌਂਕੀ ਲੈ ਗਏ। ਚੌਂਕੀ ਤੋਂ ਬਾਅਦ ਸਾਰੀ ਦਿਹਾੜੀ ਉੱਥੇ ਚੌਂਕੀ 'ਚ ਬਿਠਾਲ ਕੇ ਰੱਖਿਆ। ਉਹ ਤੋਂ ਬਾਅਦ ਸਾਨੂੰ ਇਹਨਾਂ ਨੇ ਰਾਤ ਨੂੰ 8 ਵਜੇ 9 ਵਜੇ SDM ਦੇ ਪੇਸ਼ ਕਰਿਆ। ਸਾਡੇ ਤੋਂ ਉੱਥੋਂ ਇਹਨਾਂ ਨੇ ਸਾਡੇ ਮਤਲਬ ਵਾਰੰਟ ਇਸ਼ੂ ਕਰਾਏ ਹੋਣੇ ਨਾਭੇ ਜੇਲ੍ਹ ਦੇ। ਫਿਰ ਇਹ ਸਾਨੂੰ ਲਿਜਾ ਨਹੀਂ ਸਕੇ ਉੱਥੇ। ਫਿਰ ਇਹਨੇ ਰਾਤ ਨੂੰ ਸਾਨੂੰ ਆਪਣੇ ਥਾਣੇ 'ਚ ਰੱਖਿਆ ਬਡਾਲੀ ਅੱਲਾ ਸਿੰਘ। ਉਸ ਤੋਂ ਬਾਅਦ ਇਹ ਸਾਨੂੰ ਦੂਜੇ ਦਿਨ 6 ਤਰੀਕ ਨੂੰ ਨਾਭੇ ਜੇਲ੍ਹ ਦੇ ਵੀ ਛੱਡ ਕੇ ਆਏ। ਅਸੀਂ ਇਹ ਗੱਲ ਪੁੱਛਦੇ ਹਾਂ ਇਹਨੂੰ ਵੀ ਅਸੀਂ ਨਾ ਕਿਸੇ ਸੜਕ ਉੱਪਰ ਤੇ, ਨਾ ਅਸੀਂ ਕਿਸੇ ਦਾ ਨਾਅਰੇਬਾਜ਼ੀ ਕਰਦੇ ਤੇ ਜਾਂ ਉਹ ਤੀ ਜਾਂ ਹਾਂ ਅਸੀਂ ਸਾਡਾ ਪ੍ਰੋਗਰਾਮ ਰੱਖਿਆ ਹੋਇਆ ਤਾਂ ਅਸੀਂ ਇਕੱਠੇ ਹੋ ਕੇ ਜਾਣਾ ਤੇ ਤੁਸੀਂ ਸਾਨੂੰ ਗਾਹਾਂ ਰੋਕ ਲੈਂਦੇ, ਸਾਡੇ ਨਾਲ ਜੋ ਹੁੰਦੀ ਉਹ ਅਸੀਂ ਆਪਣਾ ਝੱਲਦੇ। ਪਰ ਜਿਹੜਾ ਚੋਰਾਂ ਵਾਂਗੂ ਜਾ ਕੇ ਜਾਂ ਅਸੀਂ ਕੋਈ ਕ੍ਰਿਮੀਨਲ ਹੋਈਏ ਜੋ ਹੋਵੇ, ਜਿਹੜਾ ਇਹ ਰਾਤਾਂ ਨੂੰ ਆ ਕੇ ਮਤਲਬ ਤੜਕੇ ਨੂੰ, ਹੁਣ ਉਸ ਟਾਈਮ ਦੇ ਵਿੱਚ ਜਦ ਬੰਦਾ ਪਿਆ ਹੁੰਦਾ ਹੈ, ਅੱਜ ਕੱਲ੍ਹ ਦਾ ਜਿਹੜਾ ਮਾਹੌਲ ਆ ਉਹ ਬਹੁਤ ਵੱਡਾ ਖਰਾਬ ਹੋਇਆ ਪਿਆ। ਕਿਸੇ ਵੀ ਪੁਲਿਸ ਵਾਲੇ ਨੂੰ ਜਾਂ ਕਿਸੇ ਨੂੰ ਚੱਕ ਕੇ ਲਿਆ ਕੇ ਦਰਵਾਜ਼ਾ ਖੁਲ੍ਹਾ ਸਕਦੇ ਆ, ਉਹ ਤੋਂ ਬਾਅਦ ਉਹ ਜੋ ਕੋਈ ਵੀ ਪਰਿਵਾਰ ਦੇ ਨਾਲ ਵਧੀਕੀ ਕਰ ਸਕਦੇ ਆ। ਅਸੀਂ ਇਹ ਗੱਲ ਕਹਿੰਦੇ ਆ ਵੀ ਸਰਕਾਰਾਂ ਇੱਕ ਤਾਂ ਇਹ ਛੱਡ ਦੇਣ ਜਿਹੜੇ ਘਰਾਂ ਵਿੱਚ ਜਾ ਕੇ ਇਹ ਮਤਲਬ ਅਰੈਸਟ ਕਰਨਾ ਚਾਹੁੰਦੇ ਆ ਨਾ। ਅਸੀਂ ਕਿਤੇ ਚੱਲੇ ਆ, ਅਸੀਂ ਇੱਥੇ ਹੀ ਰਹਿਣਾ, ਇੱਥੇ ਦੇ ਰਹਿਣ ਵਾਲੇ ਆ। ਇਹ ਇੱਕ ਇਹ ਤਾੜਨਾ ਅਸੀਂ ਕਰਦੇ ਹਾਂ ਸਰਕਾਰ ਨੂੰ ਵੀ ਆਪਣੇ ਇਹਨਾਂ ਨੂੰ ਉਹ ਕਰ ਲਵੇ, ਜਿਹੜਾ ਸਾਡਾ ਪ੍ਰੋਗਰਾਮ ਹੋਊਗਾ ਸਾਨੂੰ ਉੱਥੇ ਚੱਕ ਲੈਣ, ਜਿਹੜੀ ਮਰਜ਼ੀ ਜੇਲ੍ਹ 'ਚ ਭੇਜ ਦੇਣ। ਪਰ ਅਸੀਂ ਜਦ ਹੁਣ ਜੇਲ੍ਹ ਦੇ ਵਿੱਚ ਗਏ ਹਾਂ, ਸਾਨੂੰ ਜੇਲ੍ਹ ਵਿੱਚ ਜਾ ਕੇ ਬਹੁਤ ਕੁਛ ਲੱਭਿਆ ਹੈਗਾ। ਇਹ ਇੱਕ ਕਿਸਾਨੀ ਅਤੇ ਇੱਕ ਜਵਾਨੀ ਦੋਹਾਂ ਨੂੰ ਇਹ ਮਤਲਬ ਉਹ ਕਰਨਾ ਚਾਹੁੰਦਾ ਹੈਗਾ ਜਿਹੜੀ ਸਰਕਾਰ ਹੈ ਭਗਵੰਤ ਮਾਨ ਦੀ, ਕਿ ਉਹ ਜਵਾਨੀ ਇਸ ਤਰ੍ਹਾਂ ਖਤਮ ਹੋ ਰਹੀ ਆ। ਅਸੀਂ ਆਪਣੇ ਉਸ ਨਾਭੇ ਜੇਲ੍ਹ ਦੇ ਵਿੱਚ ਅਸੀਂ ਉਹਨਾਂ ਬੱਚਿਆਂ ਨੂੰ ਮਿਲਿਆ ਜਿਹੜੇ ਬਿਲਕੁਲ ਸਿਧਰ ਗਏ ਤੇ ਮੇਰੇ ਪਿੰਡ ਦਾ ਇੱਕ ਬੱਚਾ, ਉਹ ਸਿਧਰ ਗਿਆ ਸੀ, ਉਹ ਆਪਣਾ ਪ੍ਰੋਗਰਾਮ, ਆਪਣਾ ਘਰਾਂ ਦਾ ਕੰਮ ਕਰਨ ਲੱਗ ਗਿਆ ਸੀ। ਉਹਦੇ ਤੇ ਦੁਬਾਰੇ ਫੇਰ ਟੀਕੇ ਗੋਲੀਆਂ ਪਾ ਕੇ ਫੇਰ ਅੰਦਰ ਕਰਤਾ ਉਹ 5-4 ਦਿਨ ਪਹਿਲਾਂ ਹੀ। ਜਿਹੜੇ ਇਹੋ ਜਿਹੇ ਬੱਚੇ ਮਤਲਬ ਜੇ ਸਿਧਰਦੇ ਹੈਗੇ ਆ, ਉਹਨਾਂ ਨੂੰ ਸੁਧਾਰਨ ਦਾ ਇਹ ਤਾਂ ਨਹੀਂ ਹੈਗਾ ਵੀ ਦੁਬਾਰੇ ਫੇਰ ਉਹਨੂੰ ਚੱਕ ਕੇ ਗੋਲੀਆਂ ਪਾ ਕੇ ਅੰਦਰ ਕਰ ਦਿਓ। 800 ਬੱਚਾ, ਨੌਜਵਾਨੀ ਸਾਡੀ ਜਿਹੜੀ ਉੱਥੇ ਮਤਲਬ ਉਹਦੇ ਵਿੱਚ ਜੇਲ੍ਹ ਕੱਟ ਰਹੀ ਆ ਝੂਠੇ ਪਰਚਿਆਂ ਦੇ ਵਿੱਚ। ਆਹੀ ਕਿਸਾਨਾਂ ਦੇ ਨਾਲ ਹੋਇਆ। ਜਿਹੜਾ ਹੁਣ ਸਾਡਾ ਉੱਥੇ ਇੰਨਾ ਨੁਕਸਾਨ ਹੋਇਆ, ਧੋਖੇ ਦੇ ਨਾਲ ਸਾਨੂੰ ਉੱਥੇ ਲਾਰੇ ਦੇ ਵਿੱਚ ਰੱਖ ਕੇ ਸਾਨੂੰ ਉੱਥੇ ਤੇ ਸਾਡੇ ਪ੍ਰਧਾਨ ਜੀ ਨੂੰ ਚੱਕ ਲਿਆ, ਡੱਲੇਵਾਲ ਸਾਹਿਬ ਨੂੰ ਤੇ ਪੰਧੇਰ ਸਾਹਿਬ ਨੂੰ ਚੱਕ ਲਿਆ। ਉਹ ਇੱਕ ਮੀਟਿੰਗ ਤੇ ਸੱਦ ਕੇ ਦਿਨ ਨੂੰ ਇਹਨਾਂ ਨੇ ਇੱਕ ਸਾਡੇ ਕੋਲ ਧੋਖਾ ਕਰਿਆ ਹੈਗਾ। ਬਾਕੀ ਕਿਸਾਨਾਂ ਨੂੰ ਇਹਨੇ ਅਰੈਸਟ ਕਰ ਲਿਆ। ਉੱਥੇ ਗਿਣਤੀ ਸਾਡੀ ਥੋੜ੍ਹੀ ਜਿਹੀ, ਪੁਲਿਸ ਦੀ ਗਿਣਤੀ ਵੱਧ ਘਟਾਤੀ, ਪਰ ਉਹ ਹਿਸਾਬ ਕਿਤਾਬ ਅਸੀਂ ਲਵਾਂਗੇ। ਉਹ ਨਾ ਅਸੀਂ ਟਿਕ ਕੇ ਬੈਠਾਂਗੇ, ਨਾ ਅਸੀਂ ਬੈਠਣ ਦੇਵਾਂਗੇ। ਅਸੀਂ ਉਹ ਆਪਣਾ ਹਿਸਾਬ ਕਿਤਾਬ ਲਵਾਂਗੇ, ਜੋ ਮਰਜ਼ੀ ਹੋ ਜਾਵੇ। ਅਸੀਂ ਇਹ ਸਰਕਾਰ ਦੇ ਖਿਲਾਫ ਜਿਹੜੇ ਨਾਅਰੇਬਾਜ਼ੀਆਂ ਵੀ, ਇਹਨੂੰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ।
ਜੀ ਪ੍ਰਧਾਨ ਸਾਹਿਬ, 6 ਮਈ ਨੂੰ ਕਿਸਾਨਾਂ ਨੇ ਇਕੱਠ ਕਰਨਾ ਸੀ, ਪਰੰਤੂ ਉਸ ਤੋਂ ਬਾਅਦ ਨਜ਼ਰਬੰਦ ਕਰ ਲਿਆ ਜਾਂਦਾ ਹੈ, ਪ੍ਰਧਾਨ ਸਾਹਿਬ ਨੂੰ ਵੀ ਕਰਿਆ ਜਾਂਦਾ ਹੈ। ਦੂਜੇ ਪਾਸੇ ਜਿਹੜਾ ਕਿ ਲਗਾਤਾਰ ਉੱਥੇ ਸਰਕਾਰ ਵੀ ਇਹ ਗੱਲ ਕਹਿ ਰਹੀ ਹੈ ਕਿ ਅਸੀਂ ਜਿਹੜਾ ਕਿ ਲੋਕਾਂ ਨੂੰ ਦਿੱਕਤ ਆ ਰਹੀ ਹੈ ਉਹ ਚੀਜ਼ ਨਹੀਂ ਹੋਣ ਦੇਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵੀਰ ਸਿੰਘ ਸਿੱਧੂਪੁਰ, ਸੂਬਾ ਸੀਨੀਅਰ ਮੀਤ ਪ੍ਰਧਾਨ ਪੰਜਾਬ। ਸਾਨੂੰ ਇਹ ਹਦਾਇਤਾਂ ਸੀ ਕਿ ਆਪਾਂ ਨੇ ਉਸ ਥਾਣੇ ਦਾ ਘਿਰਾਓ ਕਰਨਾ ਜਿਸ ਥਾਣੇ ਦੇ SHO ਨੇ, ਇੰਚਾਰਜ ਨੇ ਕਹਿ ਲਓ, 19 ਤਰੀਕ ਨੂੰ ਜਦੋਂ ਇਹਨਾਂ ਦੋਵੇਂ ਸਰਕਾਰਾਂ BJP ਅਤੇ ਸਾਡੀ ਇੱਥੋਂ ਦੀ ਪੰਜਾਬ ਦੀ ਸਟੇਟ ਦੀ ਆਪ ਸਰਕਾਰ ਨੇ ਮਿਲ ਜੁਲ ਕੇ ਸਾਡੇ ਕਿਸਾਨਾਂ ਨੂੰ ਚੱਕਿਆ ਅਤੇ ਸਾਡੇ ਉੱਥੇ ਬਹੁਤ ਸਾਰਾ ਸਮਾਨ ਚੋਰੀ ਕਰਾਇਆ। ਦੇਖੋ, ਪੁਲਿਸ ਦੀ ਡਿਊਟੀ ਹੁੰਦੀ ਹੈ ਸਮਾਨ ਅਤੇ ਆਮ ਪਬਲਿਕ ਦੀ ਹਿਫਾਜ਼ਤ ਕਰਨਾ, ਪਰ ਪੁਲਿਸ ਦੇ ਉੱਥੇ ਮੌਜੂਦਗੀ ਦੇ ਵਿੱਚ ਸਮਾਨ ਚੋਰੀ ਹੋਣਾ ਪਹਿਲੀ ਵਾਰ ਸੁਣਿਆ ਹੋਊਗਾ। ਵੀਡੀਓ ਬਣੀਆਂ ਹੋਈਆਂ ਨੇ, ਟਰਾਲੀਆਂ ਹਾਲ ਵੀ ਕੁਝ ਦੋ ਕੁ ਟਰਾਲੀਆਂ ਦਾ ਪਤਾ ਲੱਗਿਆ ਕਿ ਉਸੇ ਥਾਣੇ ਦੇ ਪਿਛਲੇ ਪਾਸੇ ਖੜ੍ਹੀਆਂ ਨੇ। ਬਹੁਤ ਸਾਰੀਆਂ ਟਰਾਲੀਆਂ, ਬਹੁਤ ਸਾਰੇ ਲੰਗਰਾਂ ਦਾ ਸਮਾਨ ਇਸ ਤਰ੍ਹਾਂ ਚੋਰੀ ਪੁਲਿਸ ਦੀ ਮੌਜੂਦਗੀ ਦੇ ਵਿੱਚ ਹੋਇਆ। ਜਿਹੜੇ ਕਿ ਆਪ ਸਰਕਾਰ ਦੇ MLA ਸੀ, ਉਹਨਾਂ ਦੇ ਚਹੇਤਿਆਂ ਦੇ ਕੋਲੋਂ ਵੀ ਨਿਕਲਿਆ। ਉਹਨਾਂ ਦੇ ਨਜ਼ਦੀਕ ਚਾਹੀਦਾ ਵੀ ਭਾਈ ਸ਼ਾਬਾਸ਼ ਤੁਹਾਡੇ, ਤੁਸੀਂ ਸਮਾਨ ਲਵਾਇਆ ਕਿਸਾਨਾਂ ਦਾ ਜਿਹੜਾ ਚੋਰੀ ਹੋਇਆ ਵਾ ਸੀ। ਇਹ ਸਰਕਾਰ ਇੰਨੀ ਮਾੜੀ ਸਰਕਾਰ ਹੈ ਜਿਹਦਾ ਕੋਈ ਅੰਦਾਜ਼ਾ ਨਹੀਂ ਲਾ ਸਕਦੇ। ਅਸੀਂ ਇਹ ਸਾਡੇ ਆਮ ਲੋਕ ਇਸ ਗੱਲੋਂ ਧੋਖੇ ਦੇ ਵਿੱਚ ਆ ਗਏ, ਕਿਉਂਕਿ ਜਿਹੜੀ ਪਹਿਲਾਂ ਕਾਂਗਰਸ ਸਰਕਾਰ ਅਤੇ ਅਕਾਲੀ ਸਰਕਾਰ ਸੀ, ਉਹਨਾਂ ਨੇ ਵੀ ਇਹ ਗੱਲ ਮਨੋ ਮਨੀ ਬਣਾ ਲਈ ਸੀ ਕਿ ਕੋਈ ਗੱਲ ਨਹੀਂ, ਇੱਕ ਵਾਰੀ ਤੁਹਾਡੀ ਵਾਰੀ ਆ, ਇੱਕ ਵਾਰੀ ਸਾਡੀ ਵਾਰੀ ਆ, ਉੱਤਰ ਕਾਟੋ ਮੈਂ ਚੜ੍ਹਾਂ ਵਾਲੀ ਉਹਨਾਂ ਨੇ ਜਿਹੜੀ ਬਣਾਈ ਹੋਈ ਸੀ, ਅਤੇ ਕਿਸਾਨਾਂ ਨੇ ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਵੋਟਾਂ ਪਾ ਬੈਠੇ। ਪਰ ਇਹ ਤਾਂ ਇਹਨਾਂ ਨੂੰ ਤਾਂ ਨਾ ਕੋਈ ਬੱਸ ਦਾ ਕਲੀਨਰ ਨਹੀਂ, ਬੱਸ ਦਾ ਕਲੀਨਰ ਸਿਆਣਾ ਹੁੰਦਾ, ਇਹਨਾਂ ਨੂੰ ਤਾਂ ਕੋਈ ਟਰੱਕ ਦਾ ਕਲੀਨਰ ਵੀ ਨਾ ਰੱਖਦਾ। ਨਾ ਜਿਹੋ ਜਿਹੀਆਂ ਇਹਨਾਂ ਦੀਆਂ ਹਰਕਤਾਂ ਨੇ, ਨਾ ਇਹਨਾਂ ਨੂੰ ਬੋਲਣਾ ਆਉਂਦਾ, ਨਾ ਇਹਨਾਂ ਨੂੰ ਸਰਕਾਰ ਚਲਾਉਣੀ ਆਉਂਦੀ ਹੈ। ਇਹ BJP ਦੇ ਇਸ਼ਾਰਿਆਂ 'ਤੇ ਚੱਲੇ ਨੇ, ਜੋ BJP ਨੇ ਕਿਹਾ ਉਹ ਸਾਡੇ ਨਾਲ ਇਹਨਾਂ ਨੇ ਵਰਤਾਰਾ ਕਰਿਆ। ਅਸੀਂ ਤਾਂ ਉਸ SHO ਦੀਆਂ ਬਹੁਤ ਵੱਡੀਆਂ ਘਿਨਾਉਣੀਆਂ ਕਿਸਾਨਾਂ ਤੇ ਜਿਹੜਾ ਤਸ਼ੱਦਦ ਕਰਿਆ, ਉਸ ਦਿਨ ਸਾਡਾ ਸਮਾਨ ਚੋਰੀ ਹੋਇਆ। ਉਸ ਕਰਕੇ ਉੱਥੇ ਇੱਕ ਦਿਨ ਦਾ ਸੰਕੇਤਕ ਸ਼ਾਂਤਮਈ ਢੰਗ ਨਾਲ ਇੱਕ ਸਾਈਡ ਤੇ ਬਹਿ ਕੇ ਕੱਚੇ ਥਾਵੇਂ ਬੈਠਣਾ ਸੀ, ਉੱਥੇ ਜਗ੍ਹਾ ਹੈਗੀ ਸੀ ਤੇ ਉਹ ਧਰਨਾ ਦੇ ਕੇ ਆਉਣਾ ਸੀ। ਜੇਕਰ ਇਹਨੇ ਸਾਨੂੰ ਰਸਤੇ 'ਚ ਵੀ ਰੋਕਿਆ, ਸਾਨੂੰ ਹਦਾਇਤਾਂ ਸੀ ਸਾਡੀਆਂ ਜਥੇਬੰਦੀਆਂ ਵੱਲੋਂ ਮੀਟਿੰਗਾਂ ਹੋ ਕੇ ਕਿ ਆਪਾਂ ਨੂੰ ਜੇ ਜਿੱਥੇ ਵੀ ਰੋਕਣਗੇ ਤੁਸੀਂ ਸਾਈਡ ਤੇ ਇੱਕ ਪਾਸੇ ਬਹਿ ਜਾਣਾ। ਚਲੋ ਕੁਝ ਕਿਸਾਨ ਜਿੱਥੇ ਮੈਂ ਵੀ ਵਿੱਚ ਸੀ ਉਹਨਾਂ ਦੇ, ਅਸੀਂ ਥਾਣੇ ਦੇ ਨੇੜੇ ਪਹੁੰਚ ਗਏ। ਉੱਥੇ ਇੱਕ ਧਾਰਮਿਕ ਸਥਾਨ ਸੀ, ਮਾੜੀ ਕਹਿੰਦੇ ਜਿਹਨੂੰ ਆਪਾਂ ਗੁੱਗਾ ਮਾੜੀ, ਅਸੀਂ ਉੱਥੇ ਬੈਠੇ ਹਾਂ 14 ਜਣੇ, 14 ਹੀ ਅਸੀਂ ਬਜ਼ੁਰਗ ਸੀ। ਉਹਦੇ ਇਹ ਥਾਣੇਦਾਰ ਨੂੰ ਕਿਸੇ ਲੋਟ ਪਤਾ ਲੱਗ ਗਿਆ ਕਿ ਉੱਥੇ ਕਿਸਾਨ ਬੈਠੇ ਆ। ਇਹ ਆਇਆ, ਇਹਨੇ ਬਹੁਤ ਭੱਦੀ ਸ਼ਬਦਾਵਲੀ ਵਰਤੀ ਤੇ ਨਾਲ ਇਹ ਇਸ ਤਰ੍ਹਾਂ ਡਾਂਗਾਂ ਮਾਰਦਾ ਜਿਵੇਂ ਐਵੇਂ ਤਾਂ ਆਪਾਂ ਪਸ਼ੂਆਂ ਦੇ ਨਹੀਂ ਮਾਰਦੇ ਹੁੰਦੇ। ਤੇ ਬੱਸ ਮੰਗਾ ਲਈ, ਇਸ ਬੱਸ ਮੰਗਾ ਕੇ ਸਾਨੂੰ ਉਹਦੇ ਵਿੱਚ ਲੱਦ ਕੇ ਇਹਨਾਂ ਨੇ ਰਾਜਪੁਰੇ ਸਦਰ ਥਾਣੇ ਦੇ ਵਿੱਚ ਭੇਜ ਦਿੱਤਾ। ਤੇ ਚਲੋ ਉਹ ਤਾਂ ਦਬਾਅ ਬਣਿਆ ਬਾਹਰੋਂ ਕਿਸਾਨਾਂ ਦਾ, ਤੇ ਸਾਨੂੰ ਇਹਨਾਂ ਨੇ ਫਿਰ ਕੱਲ੍ਹ 7 ਤਰੀਕ ਨੂੰ ਕੋਈ 11-12 ਕੁ ਵਜੇ ਦੇ ਕਰੀਬ SDM ਸਾਹਿਬ ਦੇ ਪੇਸ਼ ਕਰਕੇ ਰਿਹਾ ਕਰਤਾ। ਪਰ ਸਾਡਾ ਕੋਈ ਇਸ ਤਰ੍ਹਾਂ ਦਾ ਕੋਈ ਮਕਸਦ ਨਹੀਂ ਸੀ ਕਿ ਅਸੀਂ ਸਾਡੇ ਦੇਸ਼ ਦਾ ਕੋਈ ਇਸ ਤਰ੍ਹਾਂ ਕੋਈ ਭੰਨ ਤੋੜ ਕਰੀਏ, ਕਿਸੇ ਤਰ੍ਹਾਂ ਦੇਸ਼ ਨੂੰ ਨੁਕਸਾਨ ਪਹੁੰਚਾਈਏ। ਅਸੀਂ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਉੱਥੇ ਪ੍ਰੋਟੈਸਟ ਕਰਨਾ ਸੀ। ਜਦੋਂ ਉਹਨੇ ਸਾਡੇ ਨਾਲ ਇਹੋ ਜਿਹਾ ਵਿਹਾਰ ਕਰਿਆ ਤਾਂ ਅਸੀਂ ਉਹਨੂੰ ਕਿਹਾ ਕਿ SHO ਸਾਹਿਬ, ਜਿਹੜੀ ਤੁਹਾਨੂੰ ਸਰਕਾਰਾਂ ਵੱਲੋਂ ਤਨਖਾਹ ਮਿਲਦੀ ਹੈ ਉਹ ਸ਼ਾਂਤਮਈ ਢੰਗ ਮਾਹੌਲ ਨੂੰ ਸਹੀ ਰੱਖਣ ਵਾਸਤੇ ਮਿਲਦੀ ਆ। ਤਾਂ ਉਹਦੇ ਸ਼ਬਦ ਅੱਗੋਂ ਦੇਖੋ ਕਿ ਕਿਸ ਤਰ੍ਹਾਂ ਦੇ ਸੀ। ਕਹਿੰਦਾ ਸਾਨੂੰ ਸਰਕਾਰ ਤੁਹਾਨੂੰ ਕੁੱਟਣ ਵਾਸਤੇ ਤਨਖਾਹ ਦਿੰਦੀ ਆ, ਇਹ ਸ਼ਬਦ ਸੀ ਉਸ ਇਨਸਾਨ ਦੇ। ਐਡਾ ਮੈਂ ਤਾਂ ਇਸ ਤਰ੍ਹਾਂ ਦਾ ਮੂਰਖ ਕੋਈ ਦੇਖਿਆ ਨਹੀਂ ਹੈਗਾ ਜਿਹੋ ਜਿਹਾ ਉਹ ਸ਼ਬਦ ਬੋਲਦਾ ਸੀ। ਉਹ ਅਫਸਰ ਹੋਣ ਦੇ ਨਾਤੇ ਉਹਦੇ ਮੁਖੋਂ ਇਹ ਸ਼ਬਦ ਨਹੀਂ ਸ਼ੋਭਦੇ ਸੀ। ਬੜੀ ਮਾੜੀ ਗੱਲ ਹੈ ਜੋ ਉਹਨੇ ਕਰਿਆ, ਬੜਾ ਮਾੜਾ ਕਰਿਆ ਜੋ ਇਹ ਸਰਕਾਰ ਨੇ ਵੀ ਕਰਿਆ। ਅਸੀਂ ਧੋਖੇ ਵਿੱਚ ਆ ਗਏ ਹਾਂ, ਪਹਿਲੀਆਂ ਸਰਕਾਰਾਂ ਤੋਂ ਤੰਗ ਆ ਕੇ ਇਹਨਾਂ ਨੂੰ ਬਣਾ ਬੈਠੇ ਤੇ ਇਹ ਉਹਨਾਂ ਨਾਲੋਂ ਵੀ ਮਾੜੀਆਂ ਨਿਕਲੀਆਂ ਨੇ।
ਜੀ, ਤੁਹਾਨੂੰ ਲੱਗਦਾ ਜੇ ਪੰਜਾਬ ਸਰਕਾਰ ਦੇ ਖਿਲਾਫ ਕਿਸਾਨਾਂ ਦਾ ਗੁੱਸਾ ਉਹ ਕਦੇ ਸ਼ਾਂਤ ਹੋਊਗਾ?
ਨਹੀਂ ਹੋ ਸਕਦਾ। ਸਾਡੇ ਗੱਲ ਪਿਛਲੀਆਂ ਸਰਕਾਰਾਂ ਨੇ ਇਹੋ ਜਿਹਾ ਨਹੀਂ ਕਰਿਆ ਸੀ ਜਿਹੋ ਜਿਹਾ ਇਹ ਸਰਕਾਰ ਨੇ ਕਰਿਆ। ਬਿਲਕੁਲ ਗੁੱਸਾ ਸ਼ਾਂਤ ਕਿੱਥੋਂ ਹੋਣਾ? ਅਸੀਂ ਭਾਲਦੇ ਤਾਂ ਕਿਸੇ ਬਦਲਾਅ ਇਸ ਲਈ ਲਿਆਂਦਾ ਸੀ ਕਿ ਸਾਡੇ ਮਾਹੌਲ ਵਧੀਆ ਰਹੂਗਾ, ਸ਼ਾਂਤ ਹੋਊਗਾ, ਜਿਹੜੀ ਆ ਕਰਪਸ਼ਨ ਆ ਇਹ ਨਹੀਂ ਵਧੂਗੀ, ਚੋਰੀਆਂ ਉਚੱਕੇ ਨਹੀਂ ਹੋਣਗੇ, ਸਾਰਾ ਕੁਛ ਇਹ ਜੰਗਲ ਰਾਜ ਬਣਿਆ ਪਿਆ ਪੰਜਾਬ ਦੇ ਵਿੱਚ। ਤੁਸੀਂ ਕਿੱਥੋਂ ਕਹੋਗੇ ਕਿ ਅਸੀਂ ਇਹਨਾਂ ਤੋਂ ਅਸੀਂ ਗੁੱਸਾ ਤਾਂ ਗੁੱਸਾ ਸਾਡੇ ਤਾਂ ਪਿੰਡਾਂ ਦੇ ਵਿੱਚ, ਘਰਾਂ ਵਿੱਚ, ਇੱਕ ਇੱਕ ਪਿੰਡ ਦੇ ਵਿੱਚ ਚਾਰ ਚਾਰ ਤਰ੍ਹਾਂ ਦੀਆਂ ਚੋਰੀਆਂ ਹੋਣਗੀਆਂ 2-2.5 ਸਾਲ ਤੋਂ ਲਗਾਤਾਰ। ਸਾਡੇ ਤਾਂ ਲੋਕ ਸਤਾਏ ਪਏ, ਤੜਫੇ ਪਏ ਨੇ ਲੋਕ। ਅੱਜ ਇਲੈਕਸ਼ਨ ਹੋ ਜਾਂਦੀ ਆ, ਇਹਨਾਂ ਦਾ ਨਾਮੋ ਨਿਸ਼ਾਨ ਨਹੀਂ ਆਊਗਾ। ਉਹਨਾਂ ਤੋਂ ਤੰਗ ਆ ਕੇ ਇਹਨਾਂ ਨੂੰ 92 ਸੀਟਾਂ ਦਵਾ ਬੈਠੇ ਭੁਲੇਖੇ ਨਾਲ। ਮੇਰਾ ਖਿਆਲ ਹੈ ਵੀ ਇਹਨਾਂ ਨੂੰ ਕੋਈ ਇੱਕ ਸੀਟ ਵੀ ਨਹੀਂ ਮਿਲਣੀ ਮੈਨੂੰ ਲੱਗਦਾ, ਜਿਸ ਤਰ੍ਹਾਂ ਦੇ ਇਹਨਾਂ ਨੇ ਮਾਹੌਲ ਪੈਦਾ ਕਰਤਾ, ਨਸ਼ਾ ਬੇਤਦਾਦ ਵਧਾਇਆ ਹੋਇਆ ਬਿਨਾਂ ਵਜ੍ਹਾ ਤੇ। ਹੁਣ ਕੀ ਇਹਨਾਂ ਨੇ ਫੜਿਆ ਹੋਇਆ ਕੰਮ, ਜਿਹੜੀਆਂ ਪਿੱਛੇ ਬਿਲਡਿੰਗਾਂ ਕੋਈ ਤਿਆਰ ਹੋਈਆਂ ਮੈਂ ਸਕੂਲਾਂ ਦੇ ਵਿੱਚ, ਉੱਥੇ ਕਿਹਾ ਕਿ ਸਿੱਖਿਆ ਕ੍ਰਾਂਤੀ ਲਿਆਉਣੀ ਆ, ਉਹਨਾਂ ਨੂੰ ਰੰਗ ਰੋਗਨ ਕੁਝ ਜਾਂ ਕੁਝ ਮੁਰੰਮਤ ਕਰਾ ਕੇ ਉੱਥੇ ਇਹ ਜਾਂਦੇ ਨੇ, ਉੱਥੇ ਜਾ ਕੇ ਫੋਟੋਆਂ ਖਿਚਾਉਂਦੇ ਤੇ ਆਹ ਦੇਖੋ ਜੀ ਸਾਡੇ ਵੱਲੋਂ ਤਰੱਕੀ ਕਰੀ ਜਾ ਰਹੀ ਹੈ। ਕਿਹੜੀ ਤਰੱਕੀ ਹੈ ਇਹਨਾਂ ਦੇ ਕੋਲ? ਮੈਂ ਤਾਂ ਹੈਰਾਨ ਆ, ਇਹੋ ਜਿਹੀ ਪਹਿਲੀ ਸਰਕਾਰ ਦੇਖੀ ਆ, ਬਹੁਤ ਮਾੜੀ ਸਰਕਾਰ ਹੈ।
ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।